ਆ ਨਾ ਚਰਨਦੀਪ ਭੁੱਲ ਰਾ ਜੀ ਬਾਬਿਆਂ ਨੂੰ ਸਾਡੇ ਡੇਰੇ ਚ 48 ਸਾਲ ਕੋਈ ਇੱਥੇ ਸਾਧੂ ਮਿਲਿਆ ਹੈ ਤੇ ਪਹਿਲੇ ਸੰਤ ਜਿਹੜੇ 7 ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਵਾਰੇ ਚਲਾਤਾ ਪਰ ਕੱਲ ਇੱਥੇ ਇੰਨਾ ਜਿਆਦਾ ਇਕੱਠ ਤੇ ਖੁਸ਼ੀ ਦਾ ਮਾਹੌਲ ਸੀ ਜਾਂਦਾ ਬਾਬੇ ਨੂੰ ਸਮਾਦੀਦਾਨ ਵੇਲੇ ਤੇ ਜਾਂ ਕੱਲ ਇਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਬਾਰੀ ਨਹੀਂ ਆਈ ਵਿਆਂ ਦੀ ਵਰਸੀ ਹੁੰਦੀ ਹੈ ਹਰ ਨਵੇਂ ਸਾਲ ਚ ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ ਆਏ ਸਾਲ ਮਨਾਉਂਦੇ ਆ ਕੱਲ ਵਰਸੀ ਮਨਾਈ ਸੀ ਬਾਬਾ ਦੀ ਬੜੀਆ ਖੁਸ਼ੀਆ ਦਾ ਮਾਹੌਲ ਸੀ ਪਰ ਪ੍ਰਮਾਤਮਾ ਨੂੰ ਮੰਨਦੂਰ ਨਹੀਂ ਸੀ ਜਿਹੜਾ ਰਾਤ ਪਾਣਾ ਵਰਤ ਗਿਆ ਹੁਣ ਸੋਗ ਦੀ ਲਹਿਰ ਬਸ ਇੱਕ ਕੋਈ ਚੇਲਾ ਪਿਆ ਸੀ ਉਹਨੇ ਹੀਟਰ ਲਾਤਾ ਤੇ ਸੌਂ ਗਏ ਹੀਟਰ ਨਾਲ ਅੱਗ ਪੈ ਗਈ ਅੱਗੇ ਪ੍ਰਮਾਤਮਾ ਜਾਣ ਦਾ ਜੋ ਕੁਝ ਹੋਇਆ ਹੁਣ ਤੁਸੀਂ ਦੇਖ ਹੀ ਲਿਆ ਸਰ ਜੀ ਨਾਮ ਵਜਨ ਲਾ ਤੇ ਅੱਗ ਪਈ ਅੰਦਰ ਸੁੱਤੇ ਪਈ ਸੀਗੇ ਬਾਬਾ ਜੀ ਸੌਂਗੇ ਅਸੀਂ ਵੀ ਸੌਂਗੇ 11:00 ਵਜੇ ਦਾ ਟਾਈਮ ਹੋ ਗਿਆ 10:00 11:00 ਤੇ ਸੌਂਗੇ ਤੇ ਹੀਟਰ ਲੱਗਾ ਹੋਇਆ ਸੀਗਾ ਲੱਕੜਾ ਸੀ ਤਨਰੋਹ ਚੋਂ ਕੱਢੀਆਂ ਸੀਗਾ ਤੇ ਹੀਟਰ ਨਾਲ ਕਿਤੇ ਗੈਸ ਘੁੰਸ ਬਣ ਕੇ ਅੰਦਰ ਚੱਲੀ ਗਿਆ ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸਹਿਕ ਲੱਗਿਆ ਜਦੋਂ ਮੈਂ ਉੱਠਿਆ ਮੈਂ ਬਾਬਾ ਨੂੰ ਉਠਾਇਆ ਸਿੱਧਾ ਪਹਿਲੇ ਗੇਟ ਕੋਲੇ ਵੀ ਨਹੀਂ ਆਇਆ ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ ਅੱਗ ਲੱਗ ਗਈ ਤੇ ਗੁਰੂ ਜੀ ਕਹਿੰਦੇ ਚੇਲੇਆ ਪਾਣੀ ਲਿਆ ਮੈਂ ਪੱਟਕੇ ਨਾਲ ਦੀ ਨਾ ਗੇਟ ਕੋਲੇ ਆਇਆ ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣਾ ਇਹ ਵੀ ਗੱਲ ਸੀ ਹੈ ਨਾ ਤੇ ਮੈਂ ਜਦੋਂ ਗੇਟ ਖੋਲਦੇ ਸਾਰ ਜੀ ਆਏ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ ਗੈਸ ਕਿ ਕਿਦਾ ਮੀ ਲਾਟ ਬਣ ਗਈ ਮੁੜ ਕੇ ਤਾਂ ਮੇਰੇ ਤੋਂ ਉਸ ਵੀ ਨਹੀਂ ਉਹ ਕਰ ਸੀਗਾ ਜੀ ਮੈਂ ਤਾਂ ਠੀਕ ਪਾਸੇ ਨਹੀਂ ਚੱਲਿਆ ਜੀ ਤੇ ਅਗਲ ਬਾਬਾ ਜੀ ਉਹ ਹੋ ਗਿਆ ਜੀ ਗੁਰਿੰਦਰ ਸਿੰਘ ਮਿੱਠੀ ਜੀ ਨਾਗਾ ਬਾਬਾ ਸੰਧਿਆਪੁਰੀ ਦੇ ਡੇਰੇ 'ਚ ਜੀ ਕੱਲ੍ਹ ਵਰਸੀ ਮਨਾਉਣੇ ਹੁੰਦੇ ਆ ਨਵੇਂ ਸਾਲ ਦੀ ਇੱਕ ਤਰੀਕ ਨੂੰ 1 ਜਨਵਰੀ ਨੂੰ ਬਾਬਾ ਛੀਰੀਦਾ 80 ਸਾਲ ਤੋਂ ਇੱਥੇ ਬਰਾਜਮਾਨ ਸੀ ਪਿਛਲੇ ਸਾਲ ਵੀ ਉਹਨਾਂ ਨੇ ਭੰਡਾਰਾ ਕਰਾਇਆ ਇਕਤੀ ਥੋੜਾ ਜਿਹਾ ਵੱਡਾ ਭੰਡਾਰਾ ਕਰਾਇਆ ਸਾਧੂ ਸੰਤ ਹੋਰ ਸੱਦੇ ਸਾਰਾ ਭੰਡਾਰਾ ਵਧੀਆ ਸੰਪੂਰਨ ਹੋਇਆ ਤੇ ਜਦੋਂ ਸਮਾਪਤੀ ਕਰਾਈ ਭੰਡਾਰੇ ਦੀ ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਬਾਬਾ ਜੀ ਨੇ ਘਰੋ ਘਰੀ ਤੋਰਿਆ ਇੱਕ ਬਾਬਾ ਜੀ ਦਾ ਚੇਲਾ ਸੀਗਾ ਜਿਹੜਾ ਕੁਟੀਆ ਦੇ ਵਿੱਚ ਪਹਿਲਾਂ ਵੀ ਰਹਿ ਪੈਂਦਾ ਸੀ ਤੇ ਰਾਤ ਵੀ ਉਹਨਾਂ ਦੇ ਕੋਲੇ ਸੀ ਉਹਨਾਂ ਨੇ ਚੇਲੇ ਨੇ ਆਪਦੇ ਕੋਲੇ ਰਜਾਈ ਦੇ ਕੋਲੇ ਠੰਡ ਦੇ ਮਾਰੇ ਨੇ ਹੀਟਰ ਲਾ ਲਿਆ ਜੀ ਹੀਟਰ ਤੋਂ ਫੇਕ ਪਤਾ ਨਹੀਂ ਰਜਾਈ ਹੀਟਰ ਦੇ ਨਾਲ ਲੱਗੀ ਕਿ ਕੀ ਲੱਗਿਆ ਉਹ ਤੋਂ ਅੱਗ ਪੈ ਗਈ ਬਾਬਾ ਜੀ ਨੂੰ ਇਹਨਾਂ ਨੇ ਸचेत ਕੀਤਾ ਵੀ ਬਾਬਾ ਜੀ ਉੱਠੋ ਅੱਗ ਪੈ ਗਈ ਬਾਬਾ ਜੀ ਨੂੰ ਇਹ ਸੀਗਾ ਵੀ ਕਿਤੇ ਥੋੜੀ ਜੀ ਅੱਗ ਹੈ ਬਾਬਾ ਜੀ ਨੇ ਪਿਆ ਪਿਆ ਨੇ ਆਖਿਆ ਸੱਤੇ ਹਾਰੇ ਪਏ ਸੀ ਦੋ ਤਿੰਨ ਦਿਨਾਂ ਦੇ ਬਾਬਾ ਜੀ ਕਹਿੰਦੇ ਵੀ ਤੂੰ ਹੀ ਚੇਲੇ ਅੱਗ ਬੁਝਾ ਦੇ ਜਦੋਂ ਇਹ ਆਪ ਦਾ ਉੱਠ ਕੇ ਭੱਜ ਕੇ ਬਾਹਰ ਆਇਆ ਪਾਣੀ ਪੂਣੀ ਲੈਂ ਟੂਟੀਆਂ ਬੰਨੀ ਗਿਆ ਜਦੋਂ ਇਹਨੇ ਵਾਰ ਖੋਲਤਾ ਇੰਨੇ ਨਾ ਹਵਾ ਨਾ ਲੱਗ ਇੰਨੀ ਏਜ ਬਣ ਗਈ ਉਹ ਸਾਰਾ ਭੰਬੜੀ ਮਚ ਗਈ ਇੱਕ ਤਰ੍ਹਾਂ ਦਾ ਬਲਾਸਟੀ ਹੋ ਗਿਆ ਇਹ ਤੋਂ ਵਾਪਸ ਵੜਿਆ ਨਹੀਂ ਗਿਆ ਤੇ ਬਾਬੇ ਤੋਂ ਅੰਦਰੋਂ ਨਿਕਲਿਆ ਨਹੀਂ ਗਿਆ ਬਾਬਾ ਜੀ ਅੰਦਰ ਹੀ ਪੂਰੇ ਹੋ ਗਏ ਇਹਨੂੰ ਮ੍ਰਿਤਕ ਦੇਨੋ ਸਿਵਲ ਹਸਪੀਟਲ ਬਟਿੰਡਾ ਵਿਖੇ ਭੇਜਿਆ ਗਿਆ ਪੋਸਟਮਾਰਟਮ ਵਾਸਤੇ ਠੀਕ ਹੈ ਤੇ ਲਿਆ ਕੇ ਸੰਸਕਾਰ ਇੱਥੇ ਕੀਤਾ ਜਾਊਗਾ ਬਾਬਾ ਜੀ ਸਮਾਦ ਵੀ ਬਣਾਈ ਜਾਊਗੀ